ਛੋਟਾ ਛੋਟਾ ਉਹ ਨਜ਼ਾਰਾ ਦਿਖਾਉਣਾ, ਦੇਖੋ। ਉਹ ਕਿਸੇ ਨੇ ਦੂਰ ਉਹ ਅੱਗ ਬਾਲੀ ਹੋਈ ਆ ਪਹਾੜਾਂ 'ਚ। ਨਜ਼ਾਰਾ ਦੇਖੋ ਕੁਦਰਤ ਦਾ, ਦਿਨ ਦੇਖੋ ਕਿੰਨਾ ਸੋਹਣਾ ਚੜਿਆ। ਉਹ ਸਾਹਮਣੇ ਉਹ ਟੀਸੀ ਵਾਲੇ ਵੇਰ, ਉਹ ਟਾਵਰ ਲੱਗਾ। ਉਹ ਘਰ ਦੇਖਿਓ, ਮੈਂ ਤੁਹਾਨੂੰ ਦਿਖਾਣਾ ਘਰ ਕਿੱਥੇ ਆ। ਇੱਕ ਜ਼ੂਮ, ਦੋ ਜ਼ੂਮ, ਤਿੰਨ ਜ਼ੂਮ, ਚਾਰ ਜ਼ੂਮ। ਇਹ ਉਹ ਰਿਹਾ ਘਰ, ਉਹ ਵਾਲਾ ਘਰ, ਉਹ ਉਹ ਕਿੱਥੇ ਘਰ ਬਣੇ, ਉਹ ਬੰਗਲੇ ਆ, ਬੰਗਲੇ, ਘਰ ਵੀ ਨਹੀਂ। ਨਜ਼ਾਰਾ ਪੂਰਾ। ਆਹ ਯੂਨੀਵਰਸਿਟੀ ਆ। ਆਹ ਘਰ ਦੇਖੋ, ਕਲੋਨੀ ਕਿੱਥੇ ਕੱਟ ਹੋਈ ਉਹ ਲੈਨ ਸਿਰ ਘਰ ਇਹਨੂੰ। ਬੱਸ ਵੀ ਆ ਗਈ। ਆਹ ਦੇਖੋ, ਆਹ ਜੰਗਲ ਦੇਖੋ, ਪਿੱਛੇ ਯੂਨਿਟਾਂ ਬਣੀਆਂ ਹੋਈਆਂ, ਪੀਜੀ ਆ ਸਟੂਡੈਂਟਾਂ ਦੇ। ਉਹ ਕਿਸੇ ਨੇ ਦੂਰ ਅੱਗ ਬਾਲੀ ਹੋਈ ਆ। ਓਏ ਹੋਏ, ਨਜ਼ਾਰਾ ਹੀ ਆ। ਉਹ ਮਾੜੀ ਜੀ ਬਰਫ਼ ਰਹਿ ਗਈ ਉੱਪਰ। ਆ ਖੇਤ ਆ ਕਿਸੇ ਖੇਤ ਕਾਹਨੂੰ, ਸ਼ਾਮਲਾਟ ਜਗ੍ਹਾ, ਸ਼ਾਮਲਾਟ ਜਗ੍ਹਾ ਆਪਣੇ ਪੰਜਾਬ ਵਾਂਗੂ। ਇੱਕ ਉਹ ਕਲੋਨੀ ਜੋ ਕਿਤੇ ਕੱਟ ਹੋਈ ਉਹ, ਉੱਥੋਂ ਤਾਂ ਪੂਰਾ ਸ਼ਹਿਰ ਹੀ ਦੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਬੇ ਚੈੱਕ ਕਰੋ ਕਿੱਥੇ ਆਇਆ ਮੈਂ। ਮੈਂ ਚੀਜ਼ ਦਿਖਾਨਾ ਇੱਕ ਜ਼ਬਰਦਸਤ, ਜਿਹੜੀ ਜਿਹੜੀ ਯਾਰ ਮੈਂ ਛੋਟੇ ਹੁੰਦੇ ਆਪਾਂ ਨਾ ਸੋਚਦੇ ਸੀ ਕਦੀ ਦੇਖਾਂਗੇ ਵੀ ਨਹੀਂ। ਆਹ ਹੈਗਾ ਛੋਟਾ ਜਿਹਾ ਉਡਨ ਖਟੋਲਾ, ਠੀਕ ਆ। ਉਹ ਅੰਦਰ ਵੇਖੋ ਕੀ ਖੜਾ, ਕਿਸੇ ਦਾ ਪਰਸਨਲ ਪਲੇਨ, ਸ਼ਾਹ ਬੱਗਾ, ਐ ਗ੍ਰੇ ਕਲਰ ਆ, ਚਾਰਟਰ ਪਲੇਨ ਜਿਹਨੂੰ ਆਪਾਂ ਕਹਿੰਦੇ ਆ। ਓਏ ਹੋਏ, ਇੱਥੇ ਦਿਖਾਨਾ, ਇੱਥੇ ਕਲੀਅਰ ਦਿਖੂਗਾ। ਉਹ ਬੱਬੇ, ਸਿਰਾ ਹੀ ਸਿਰਾ ਹੀ ਕੰਮ। ਇੱਥੇ ਏਅਰਪੋਰਟ ਦੀ ਫੈਂਸ ਦੇਖ ਲਓ, ਆਹ ਇਦਾਂ ਆਹ ਆ ਰਨਵੇ ਆ, ਆ ਛੋਟਾ ਜਿਹਾ ਜਹਾਜ਼ ਖੜਾ। ਯਾਰ ਜ਼ਿੰਦਗੀ, ਓਏ ਹੋਏ ਹੋਏ ਹੋਏ, ਕੀ ਬਾਤ ਆ। ਨਿਗਾਹ ਆ। ਤੇ ਉਹ ਉਹ ਵਾਲਾ ਵੱਡੇ ਵਾਲਾ, ਉਹ ਵੱਡਾ ਖੜਾ ਉਡਨ ਖਟੋਲਾ, ਸਹੀ ਆ ਨਾ? ਕੀ ਬਾਤ ਆ ਯਾਰ। ਆਹ ਦੇਖੋ ਅੰਦਰੋਂ ਦੀ, ਆਹ ਮੇਰਾ ਹੱਥ ਅੰਦਰ ਚਲ ਗਿਆ ਏਅਰਪੋਰਟ ਦੇ। ਉਹ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੋ ਗਿਆ ਕੰਮ। ਉਹ ਵਾਹ ਜੀ ਵਾਹ ਨੇ ਆਹ ਕਿਸੇ ਦਾ ਪਰਸਨਲ ਪਲੇਨ ਆ। ਜੈਟ ਦੇਖੋ ਕਿੱਦਾਂ ਲੱਗੇ ਪਿੱਛੇ ਐ, ਜਦ ਦਿਲਜੀਤ ਆਪਣੇ ਬਾਈ ਦਾ।
ਕਿਆ ਬਾਤ ਹੈ। ਆਹ ਦੇਖੋ, ਆਹ ਛੋਟਾ ਉਹ ਉਹ ਰਨਵੇ ਸਹੀ ਹੈ ਨਾ। ਉਹ ਕੁੱਪ ਹਨੇਰਾ, ਉਹ ਸਾਹਮਣੇ ਪਹਾੜੀਆਂ, ਭਾਲੂ ਭੂਲੂ ਵਾਲਾ ਕੰਮ, ਉਹ ਕਸਬੇ, ਛੋਟੇ ਛੋਟੇ ਪਿੰਡ। ਆਹ ਏਅਰਪੋਰਟ, ਉਹ ਕਿਸੇ ਦਾ ਪਰਸਨਲ ਪਲੇਨ ਖੜਾ ਜਿਹੜਾ ਦਿਖਾਇਆ ਤੁਹਾਨੂੰ ਹੁਣੇ ਮੈਂ। ਸਿਰਾ ਆਹ ਛੋਟਾ ਜਿਹਾ ਖੜਾ, ਛੋਟਾ ਉਡਣ ਖਟੋਲਾ। ਆਹ ਏਅਰਪੋਰਟ, ਉਹ ਪਿੰਡਾਂ ਦੇ ਘਰ। ਇੱਧਰ ਦੇਖੋ ਬੀਹੜ ਜੰਗਲ, ਉਹ ਹਾਈਵੇ ਜਾਂਦਾ ਮੇਨ ਕੈਲਗਰੀ ਨੂੰ। ਉਹ ਆਹ ਏਅਰਪੋਰਟ ਆ, ਏਅਰਪੋਰਟ ਦੇਖ ਲਓ ਕਿੱਦਾਂ ਦੀ ਪਿੰਡਾਂ ਵਾਲੀ ਇੱਥੇ ਟੁੱਟਵਾਂ ਜਿਹਾ ਕੰਮ। ਉਹ ਵੀ ਜਹਾਜ਼ ਖੜੇ ਪਿੱਛੇ, ਉਹ ਉਹਨਾਂ ਦੇ ਵਿੰਗਸ ਦੀਦੇ ਹੋਣੇ ਆ। ਕਿਆ ਬਾਤ ਹੈ ਯਾਰ। ਹਾਰਨ ਮਾਰਦਾ ਹਾਰਨ। ਓਏ ਓਏ ਪਾਰਕਿੰਗ ਲਾਉਣ ਲੱਗਾ, ਪਾਰਕਿੰਗ, ਉਹ ਪਾਰਕਿੰਗ ਲਾਉਣ ਲੱਗਾ। ਓਏ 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 ਨਜ਼ਾਰਾ ਹੀ। ਆਵਾਜ਼ ਸੁਣੋ ਆਵਾਜ਼, ਪਾਰਕਿੰਗ ਲਾਉਣ ਲੱਗਾ ਬਾਕੀਆਂ ਦੇ ਨਾਲ। ਘੁੰਮ ਗਿਆ, ਘੁੰਮ ਗਿਆ। ਓਏ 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 ਕਲਾਕਾਰੀ। ਛੋਟਾ ਜਿਹਾ ਲਾਤੀ ਪਾਰਕਿੰਗ, ਕਰਤਾ ਇੰਜਣ ਬੰਦ, ਕਰਤਾ ਜੱਟ ਨੇ ਇੰਜਣ ਬੰਦ। ਓਹੋ ਤੇਲ ਦੀ ਸਮੈਲ। ਹੂੰ ਹੂੰ ਆਏ ਹਾਏ ਪੈਟਰੋਲ। ਉਹ ਸਾਹਮਣੇ ਪਹਾੜੀਆਂ, ਭਾਲੂ ਭੂਲੂ ਵਾਲਾ ਕੰਮ, ਉਹ ਕਸਬੇ, ਛੋਟੇ ਛੋਟੇ ਪਿੰਡ। ਆਹ ਏਅਰਪੋਰਟ, ਉਹ ਕਿਸੇ ਦਾ ਪਰਸਨਲ ਪਲੇਨ ਖੜਾ ਜਿਹੜਾ ਦਿਖਾਇਆ ਤੁਹਾਨੂੰ ਹੁਣੇ ਮੈਂ। ਸਿਰਾ ਆਹ ਛੋਟਾ ਜਿਹਾ ਖੜਾ, ਛੋਟਾ ਉਡਣ ਖਟੋਲਾ। ਆਹ ਏਅਰਪੋਰਟ, ਉਹ ਪਿੰਡਾਂ ਦੇ ਘਰ। ਇੱਧਰ ਦੇਖੋ ਬੀਹੜ ਜੰਗਲ, ਉਹ ਹਾਈਵੇ ਜਾਂਦਾ ਮੇਨ ਕੈਲਗਰੀ ਨੂੰ। ਉਹ ਆਹ ਏਅਰਪੋਰਟ ਆ, ਏਅਰਪੋਰਟ ਦੇਖ ਲਓ ਕਿੱਦਾਂ ਦੀ ਪਿੰਡਾਂ ਵਾਲੀ ਇੱਥੇ ਟੁੱਟਵਾਂ ਜਿਹਾ ਕੰਮ। ਉਹ ਵੀ ਜਹਾਜ਼ ਖੜੇ ਪਿੱਛੇ, ਉਹ ਉਹਨਾਂ ਦੇ ਵਿੰਗਸ ਦੀਦੇ ਹੋਣੇ ਆ। ਕਿਆ ਬਾਤ ਹੈ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਬੇ ਚੈੱਕ ਕਰੋ ਕਿੱਥੇ ਆਇਆ ਮੈਂ। ਮੈਂ ਚੀਜ਼ ਦਿਖਾਨਾ ਇੱਕ ਜ਼ਬਰਦਸਤ ਜਿਹੜੀ ਜਿਹੜੀ ਯਾਰ ਮੈਂ ਛੋਟੇ ਹੁੰਦੇ ਆਪਾਂ ਨਾ ਸੋਚਦੇ ਸੀ ਕਦੀ ਦੇਖਾਂਗੇ ਵੀ ਨਹੀਂ। ਆਹ ਹੈਗਾ ਛੋਟਾ ਜਿਹਾ ਉਡਨ ਖਟੋਲਾ, ਠੀਕ ਆ। ਉਹ ਅੰਦਰ ਵੇਖੋ ਕੀ ਖੜਾ, ਕਿਸੇ ਦਾ ਪਰਸਨਲ ਪਲੇਨ, ਸ਼ਾਹ ਬੱਗਾ, ਐ ਗ੍ਰੇ ਕਲਰ ਆ, ਚੈਟਰ ਪਲੇਨ ਜਿਹਨੂੰ ਆਪਾਂ ਕਹਿੰਦੇ ਆ। ਓਏ ਹੋਏ ਇੱਥੇ ਦਿਖਾਨਾ, ਇੱਥੇ ਕਲੀਅਰ ਦਿਖੂਗਾ। ਉਹ ਬੱਬੇ ਸਿਰਾਈ ਸਿਰਾਈ ਕੰਮ। ਇੱਥੇ ਏਅਰਪੋਰਟ ਦੀ ਫੈਂਸ ਦੇਖ ਲਓ, ਆਹ ਇਦਾਂ।
ਆਹ ਆ ਰਨਵੇ ਆ, ਆ ਛੋਟਾ ਜਿਹਾ ਜਹਾਜ਼ ਖੜਾ। ਯਾਰ ਜ਼ਿੰਦਗੀ, ਓਏ ਹੋਏ ਹੋਏ ਹੋਏ, ਕੀ ਬਾਤ ਆ। ਨਿਗਾਹ ਆ ਤੇ ਉਹ ਉਹ ਵਾਲਾ ਵੱਡੇ ਵਾਲਾ, ਉਹ ਵੱਡਾ ਖੜਾ ਉਡਨ ਖਟੋਲਾ। ਸਹੀ ਆ ਨਾ? ਕੀ ਬਾਤ ਆ ਯਾਰ। ਆਹ ਦੇਖੋ ਅੰਦਰੋਂ ਦੀ, ਆਹ ਮੇਰਾ ਹੱਥ ਅੰਦਰ ਚਲ ਗਿਆ ਏਅਰਪੋਰਟ ਦੇ। ਉਹ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੋ ਗਿਆ ਕੰਮ। ਵਾਹ ਜੀ ਵਾਹ। ਨੇ ਆਹ ਕਿਸੇ ਪਰਸਨਲ ਤੇ ਨਾ ਜੈਟ ਦੇਖੋ ਕਿੱਦਾਂ ਲੱਗੇ ਪਿੱਛੇ ਐ ਜਦ ਦਿਲਜੀਤ ਆਪਣੇ ਬਾਈ ਦਾ। ਆਹ ਦੇਖੋ, ਆਹ ਛੋਟਾ ਉਹ ਉਹ ਰਨਵੇ। ਸਹੀ ਆ ਨਾ?